ਸਰਕਾਰ ਤੇ ਮਾਨਯੋਗ ਸੀਐਮ ਸਾਹਿਬ ਜੁਦ ਨਸ਼ਾ ਵਿਰੋਧ ODE ਤੇ ਹੈਡ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅੰਮ੍ਰਿਤਸਰ ਐਮਸੀ ਅੰਮ੍ਰਿਤਸਰ ਵੱਲੋਂ ਆਪ ਇੱਕ ਡਰੱਗਸ ਮਗਲਰਾ ਘਟਾਇਆ ਜਾ ਰਿਹਾ ਜਿਹੜਾ ਕਿ ਐਲ ਗੋਟਨ ਰਕ ਮੰਨਨਲ ਆਪਣਾ ਬਣਾਇਆ ਹੋਇਆ ਸੀ ਉਹਦਾ ਨਾਮ ਹੈ ਰਾਮ ਸਿੰਘ ਅਲਾਈਸ ਲੱਡੂ ਉਹਦੇ ਉੱਪਰ ਤਿੰਨ ਪਰਚੇ ਹੈਗੇ ਆ ਜੀ ਐਡੀਪੀਐਸ ਦੇ ਤੇ ਦੋ ਪ੍ਰੀਵੈਂਟਿਵ ਚਿੰਦ ਵੀ ਹੋਏ ਆ ਧਿਆਨੇ ਦਾ थाना ਛਾਟਾ ਨਹੀਂ ਕੀਤੇ ਤੇ ਪਰਚੇ ਵੀ थाना ਛਟੜੀ ਹੈਗੇ ਤੇ ਇਹਦੇ ਨਾਲ ਨਾਲ ਉਹਦਾ ਜਿਹੜਾ ਭਰਾ ਹੈਗਾ ਗੁਰਪ੍ਰੀਤ ਉਹਤੇ ਵੀ ਇੱਕ ਪਰਚਾ ਹੈਗਾ ਇਸੀ ਸਾਲ ਦਾ 71 2025 ਦੇ ਐਨਡੀਪੇ ਸੈਕਟਰ ਤੇ ਜਿਹੜਾ ਰਾਮ ਸਿੰਘ ਹੈ ਉਹ ਫਿਲਹਾਲ ਭਗੌੜਾ ਹੈ ਤੇ ਜਦੋਂ ਸਾਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਐਮਸੀ ਆਫਿਸ ਨੇ ਲਿਖ ਕੇ ਭੇਜਿਆ ਕਿ ਅਸੀਂ ਠਾਣੀਆਂ ਤੇ ਪੁਲਿਸ ਦੀ ਸਾਥੇ ਲੋੜ ਹੈ ਤੇ ਮੈਂ ਕੋ ਆਪਾਂ ਯਾ ਮੌਕਾ ਸਰਪ੍ਰਾਈਜ਼ ਕਰਾਂ ਦੇਖੋ ਜਿਹੜੇ ਤਾਂ ਪਰਚੇ ਹੈ ਉਹ 2019 ਤੋਂ ਹੈਗੇ ਇਹਦੇ ਪਰਚੇ ਇਹਦੇ ਤੇ ਪਹਿਲਾ ਪਰਚਾ ਹੋਇਆ ਸੀ ਤੇ 2019 ਤੋਂ ਕੰਮ ਕਰ ਰਹੇ ਤੇ ਤਿੰਨ ਪਰਚੇ ਹੈਗੇ ਆ ਤੇ ਦਸੇ ਹੁਣ ਪੁੱਵਾਰਾ ਤੇ ਪੂਰੇ ਟੱਬਰ ਦਾ ਤਾਂ ਹਲੇ ਸਾਨੂੰ ਪਤਾ ਨਹੀਂ ਪਰ ਇਹਦਾ ਸਿਕਾ ਫਰਾ ਜ਼ਰੂਰ ਕਰ ਰਹੇ ਆ